ਦੋਸਤੋ, ਵਕਤ ਦੇ ਰੰਗ ਦੇਖੋ, ਕਹਿੰਦੇ ਨੇ ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਬਾਣ, ਉਹੀ ਅਰਜਨ ਦੇ ਹੱਥ। ਪਹਿਲਾਂ ਆਪਾਂ ਸਾਰੇ ਜਾਣਦੇ ਹਾਂ, ਪੰਜਾਬ ਦੀ ਧਰਤੀ ਤੋਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਜੋ ਕਿਸਾਨੀ ਅੰਦੋਲਨ ਚੱਲਿਆ ਸੀ, ਪੰਜਾਬ ਤੋਂ ਹੁੰਦਾ ਹੁੰਦਾ ਪਹੁੰਚਦਾ ਹੋਇਆ ਦਿੱਲੀ ਤੱਕ ਗਿਆ, ਦਿੱਲੀ ਤੋਂ ਵਿੱਚ ਪੂਰੇ ਭਾਰਤ 'ਚ, ਪੂਰੀ ਦੁਨੀਆ ਦੇ ਵਿੱਚ ਮਕਬੂਲ ਹੋਇਆ, ਜਿਹਦੇ ਵਿੱਚ ਸਮੂਹ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਸੀ। ਸਮੂਹ ਪੰਜਾਬੀਆਂ ਨੇ ਸਮੂਹ ਦੇਸ਼ ਵਾਸੀਆਂ ਤੇ ਸਭ ਲੋਕਾਂ ਨੂੰ ਲੈ ਕੇ ਪਹਿਲੀ ਵਾਰੀ ਹੋਇਆ ਵੀ ਭਾਰਤ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਤਿੰਨ ਕਾਲੇ ਕਾਨੂੰਨਾਂ ਦਾ ਜੋ ਫੈਸਲਾ ਲਿਆ ਗਿਆ ਸੀ, ਉਹਨੂੰ ਵਾਪਸ ਲਿਆ ਗਿਆ। ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਸ਼੍ਰੋਮਣੀ ਅਕਾਲੀ ਦਲ ਦਾ ਉਸ ਸਮੇਂ ਗੱਠਜੋੜ ਸੀ ਭਾਰਤੀ ਜਨਤਾ ਪਾਰਟੀ ਨਾਲ। ਬੀਬਾ ਹਰਸਿਮਰਤ ਕੌਰ ਬਾਦਲ ਕੈਬਨਿਟ ਮੰਤਰੀ ਸਨ। ਗੱਠਜੋੜ ਟੁੱਟਿਆ, ਉਹਨਾਂ ਨੂੰ ਮੰਤਰੀ ਮੰਡਲ ਚੋਂ ਵਿੱਚੋਂ ਵਾਪਸ ਆਉਣਾ ਪਿਆ। ਅੰਦੋਲਨ ਚੱਲਦੇ ਦੌਰਾਨ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਤੇ ਐਮਐਲਏ ਇੰਦਰਜੀਤ ਜੀਰਾ ਜੀ ਜੋ ਕਿਸਾਨ ਅੰਦੋਲਨ 'ਚ ਗਏ, ਉਹਨਾਂ ਨਾਲ ਵੀ ਖਿੱਚਧੂਹ ਹੋਈ, ਪੱਗਾਂ ਲੱਥ ਗਈਆਂ। ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ ਬੀਜੇਪੀ ਵੱਲੋਂ, ਕਿਸੇ ਵੀ ਲੀਡਰ ਵੱਲੋਂ ਇਸ ਕਿਸਾਨ ਅੰਦੋਲਨ ਦੇ ਵਿੱਚ ਬਿਲਕੁਲ ਸ਼ਮੂਲੀਅਤ ਨਹੀਂ ਕੀਤੀ ਗਈ ਸੀ। ਆਮ ਆਦਮੀ ਪਾਰਟੀ ਦੇ ਵਰਕਰ ਜਾਂ ਦਿੱਲੀ ਦੇ ਵਿੱਚ ਸਰਕਾਰ ਸੀ, ਉਹ ਅੰਦੋਲਨ ਦੇ ਵਿੱਚ ਕਿਸਾਨ ਨੇਤਾ ਨਾਲ ਤਾਲਮੇਲ ਵਿੱਚ ਸੀ। ਅੰਦੋਲਨ ਤੋਂ ਬਾਅਦ ਅੰਦੋਲਨ ਸਫਲ ਹੋ ਕੇ, ਜਿੱਤ ਕੇ ਕਿਸਾਨ ਪੰਜਾਬ ਆ ਗਏ। ਹੁਣ ਅੰਦੋਲਨ ਦੀ ਦੇਣ ਸੀ ਜੋ ਅੰਦੋਲਨ ਦੇ ਵਿੱਚ ਪੰਜਾਬ ਦੇ ਵੱਖ-ਵੱਖ ਲੋਕਾਂ ਤੋਂ ਹਿੱਸਾ ਲਿਆ, ਭੈਣਾਂ ਨੇ, ਭਰਾਵਾਂ ਨੇ, ਬੱਚਿਆਂ ਨੇ, ਮਜ਼ਦੂਰਾਂ ਨੇ, ਹਰ ਵਰਗ ਦੇ ਲੋਕਾਂ ਨੇ ਅੰਦੋਲਨ ਦੇ ਵਿੱਚ ਸ਼ਮੂਲੀਅਤ ਕੀਤੀ। ਪੰਜਾਬ 'ਚ ਆ ਕੇ ਨਾਲ ਦੀ ਨਾਲ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ। ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੀ ਪਿੱਠ ਤੇ ਆ ਗਏ। ਦੋਨਾਂ ਪਾਰਟੀਆਂ ਦਾ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਬਹੁਤ ਵਿਰੋਧ ਕੀਤਾ। ਬਹੁਤ ਵੱਡੇ ਪੱਧਰ ਤੇ ਕਾਂਗਰਸ ਨੂੰ ਹਰਾ ਕੇ ਅਕਾਲੀ ਦਲ ਬਿਲਕੁਲ ਡਾਊਨ ਚਲਾ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਹੁਣ ਦੇਖੋ ਵਕਤ ਦੇ ਰੰਗ, ਕੱਲ੍ਹ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਆ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੀ। ਪੰਜਾਬ ਦੀਆਂ ਸਾਰੀ ਸਿਆਸੀ ਪਾਰਟੀਆਂ ਨੇ ਉਹਦੇ ਵਿੱਚ ਭਾਗ ਲਿਆ, ਖਾਸ ਤੌਰ ਤੇ ਬੀਜੇਪੀ ਵੱਲੋਂ ਵੀ ਭਾਗ ਲਿਆ ਵਾ, ਕੇਵਲ ਢਿੱਲੋਂ ਤੇ ਸ਼ਰਮਾ ਜੀ ਵੱਲੋਂ। ਆਪਣੀ ਪਾਰਟੀ ਵੱਲੋਂ ਕਿਸਾਨ ਮੀਟਿੰਗ ਦੇ ਵਿੱਚ ਕਿਸਾਨਾਂ ਦੇ ਨਾਲ ਬੈਠਕ ਕਰਕੇ ਭਾਗ ਲਿਆ ਗਿਆ। ਜੇ ਗੈਰ ਹਾਜ਼ਰ ਸੀ ਅੰਦੋਲਨ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਸੀ। ਜਿਹੜਾ ਅੱਜ ਕੱਲ੍ਹ ਮੁੱਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਛਾਇਆ ਹੋਇਆ ਲੈਂਡ ਪੂਲਿੰਗ ਦਾ, ਜਿਹਦੇ ਵਿੱਚ ਸਰਕਾਰ ਵੱਲੋਂ ਲੈਂਡ ਪੂਲਿੰਗ ਦੇ ਤਹਿਤ 44,000 ਏਕੜ ਜ਼ਮੀਨ ਸ਼ਹਿਰੀ ਵਿਕਾਸ ਵਾਸਤੇ, 21-22,000 ਏਕੜ ਜ਼ਮੀਨ ਇੰਡਸਟਰੀ ਜ਼ੋਨ ਵਾਸਤੇ ਸਰਕਾਰ ਨੇ ਨੋਟਿਸ ਦੇ ਕੇ ਅਕਵਾਇਰ ਕਰ ਚੁੱਕੀ ਆ। ਨਾ ਕਿਸਾਨ ਉਹ ਜ਼ਮੀਨ ਵੇਚ ਸਕਦਾ, ਨਾ ਜ਼ਮੀਨ ਕਿਸਾਨ ਤੇ ਲੋਨ ਲੈ ਸਕਦਾ।
ਉਸ ਅੰਦੋਲਨ ਦੇ ਖਿਲਾਫ, ਪਾਲਿਸੀ ਦੇ ਖਿਲਾਫ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਸਰਕਾਰ ਦਾ ਵਿਰੋਧ ਹੋ ਰਿਹਾ। ਕਿਸਾਨ ਜਥੇਬੰਦੀਆਂ ਵੱਲੋਂ, ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਇਹਦੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਸਾਰੀ ਸਿਆਸੀ ਪਾਰਟੀਆਂ ਨਾਲ ਮਿਲ ਕੇ ਮੀਟਿੰਗ ਕਰੀ ਆ, ਜਿਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦਿਨ ਟਰੈਕਟਰ ਮਾਰਚ ਹੋਣਾ ਕਰਮਵਾਰ, ਦੂਸਰੇ ਮਹੀਨੇ ਦੇ ਵਿੱਚ ਅਗਸਤ ਦੇ ਵਿੱਚ ਜਾ ਕੇ ਕਿਸਾਨ ਬਹੁਤ ਵੱਡਾ ਰੋਸ ਮੁਜ਼ਾਹਰਾ ਕਰਨ ਜਾ ਰਹੇ ਨੇ। ਪਹਿਲੀ ਵਾਰੀ ਇਹ ਵੀ ਹੋਊਗਾ ਵੀ ਕਿਸਾਨਾਂ ਨੂੰ ਪੰਜਾਬ ਦੀਆਂ ਸਮੁੱਚੀ ਪਾਰਟੀਆਂ ਦੀ ਹਮਾਇਤ ਵੀ ਹਾਸਲ ਹੋਵੇਗੀ। ਹੁਣ ਆਮ ਆਦਮੀ ਪਾਰਟੀ ਵਾਸਤੇ ਵੱਡਾ ਸੰਕਟ ਆ, ਜੋ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਆ, ਵੀ ਜਾਂ ਇਹਨੂੰ ਰੱਦ ਕਰਦੀ ਆ ਜਾਂ ਇਹਨੂੰ ਜੇਕਰ ਜ਼ਮੀਨਾਂ ਕਿਸਾਨਾਂ ਦੀ ਲੈਣ ਦੀ ਕੋਸ਼ਿਸ਼ ਕਰੇਗੀ। ਲਗਭਗ 10% ਤੋਂ ਵੀ ਘੱਟ ਕਿਸਾਨਾਂ ਨੇ ਹਜੇ ਇਹਦੇ ਵਿੱਚ ਸਹਿਮਤੀ ਪੱਤਰ ਦਈ ਆ। ਸਾਰੇ ਪੰਜਾਬ ਦੇ ਕਿਸਾਨ ਨੇ, ਮਜ਼ਦੂਰ ਨੇ, ਆੜ੍ਹਤੀ ਭਰਾ ਨੇ, ਜੋ ਵੀ ਖੇਤੀ ਦੇ ਕਿੱਤੇ ਨਾਲ ਜੁੜੇ ਹੋਏ ਨੇ, ਇਸ ਲੈਂਡ ਪੂਲਿੰਗ ਦੇ ਖਿਲਾਫ ਨੇ। ਜਿਹੜਾ ਪਿੱਛੇ ਅੰਦੋਲਨ 2 ਹੋਇਆ ਸੀ, ਖਨੌਰੀ ਤੇ ਸ਼ੰਭੂ ਦੇ ਬਾਰਡਰਾਂ ਦੇ ਵਿੱਚ ਲਗਭਗ ਸਾਲ ਤੋਂ ਵੱਧ ਦਾ ਸਮਾਂ ਚੱਲਿਆ। ਦੇਖੋ, ਮੋਦੀ ਸਰਕਾਰ, ਭਾਰਤ ਸਰਕਾਰ ਕਿਸਾਨਾਂ ਨੂੰ ਦਿੱਲੀ ਦੇ ਬਾਰਡਰ ਤੋਂ ਜਬਰੀ ਨਹੀਂ ਉਠਾ ਸਕੀ ਜੀ, ਪਰ ਪੰਜਾਬ ਦੀ ਆਪਣੀ ਸਰਕਾਰ ਨੇ ਜਿਹੜੇ ਕਿਸਾਨਾਂ ਦੇ ਵਿੱਚ ਤਾਲਮੇਲ ਸੀ, ਇਹਨਾਂ ਦੋਨਾਂ ਬਾਰਡਰਾਂ ਤੋਂ ਜਬਰੀ ਚੁੱਕ ਕੇ ਧਰਨਿਆਂ ਨੂੰ ਉਖਾੜ ਦਿੱਤਾ। ਕਿਸਾਨਾਂ ਦਾ ਬਹੁਤ ਵੱਡਾ ਟਰੈਕਟਰ, ਟਰਾਲੀਆਂ ਦਾ ਬਹੁਤ ਸਮਾਨ ਦਾ ਨੁਕਸਾਨ ਹੋਇਆ। ਕਿਸਾਨਾਂ ਨੇ ਵੀ ਇਹਦੇ ਖਿਲਾਫ ਸਰਕਾਰ ਦੇ ਬਹੁਤ ਦੱਬ ਕੇ ਪ੍ਰਚਾਰ ਕਰ ਦਿੱਤਾ। ਹੁਣ ਅੰਦੋਲਨ ਤੀਸਰਾ ਸ਼ੁਰੂ ਹੋਣ ਜਾ ਰਿਹਾ। ਮੈਂ ਕਿਸਾਨ ਆਗੂ ਵੀ ਜਿਹੜੀ ਆਪਣੀ ਛਵੀ ਖਰਾਬ ਹੋਈ ਆ, ਉਹਨੂੰ ਬਹਾਲ ਕਰਨ ਦੇ ਯਤਨ ਕਰਨਗੇ, ਆਪਣੀ ਜਿਹੜੀ ਪਹਿਲਾਂ ਦੀ ਤਰ੍ਹਾਂ ਜਿੰਨੀ ਚੜ੍ਹਤੀ ਕਿਸਾਨ ਬਣਾਉਣਗੇ। ਹੁਣ ਉਹਨਾਂ ਨੂੰ ਪੰਜਾਬ ਦੇ ਸਾਰੇ ਵਸਨੀਕਾਂ ਦਾ, ਸਿਆਸੀ ਪਾਰਟੀਆਂ ਦਾ, ਸਾਰਿਆਂ ਦਾ ਭਰਪੂਰ ਸਮਰਥਨ ਹਾਸਲ ਆ। ਖਾਸ ਤੌਰ ਤੇ ਜੋ ਬੀਜੇਪੀ ਵੱਲੋਂ ਇਸ ਕਿਸਾਨ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਆ, ਬਹੁਤ ਵੱਡੀ ਗੱਲ ਆ। ਹੁਣ ਸਾਰੀਆਂ ਸਿਆਸੀ ਪਾਰਟੀਆਂ ਦੇ ਸਾਰੀਆਂ ਕਿਸਾਨ ਜਥੇਬੰਦੀਆਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਸਰਕਾਰ ਦੇ ਵਿਰੁੱਧ ਇਕੱਠੀਆਂ ਹੋ ਚੁੱਕੀਆਂ ਨੇ। ਹੁਣ ਸਮਾਂ ਦੱਸੂਗਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕੀ ਰੁਖ ਲੈਂਦੀ ਆ। ਕਿਸਾਨ ਨੇ ਜੋ ਆਪਣੀ ਜੋ ਸਾਖ ਖਰਾਬ ਹੋਈ ਆ ਕਿਸਾਨ ਅੰਦੋਲਨ 2 ਦੇ ਦੌਰਾਨ, ਹੁਣ ਕਿਸਾਨ ਅੰਦੋਲਨ 3 ਚੱਲਣ ਵਾਲਾ, ਤੁਸੀਂ ਬਸ ਥੋੜ੍ਹਾ ਹੀ ਸਮਾਂ ਲੱਗਣਾ। ਅਗਸਤ ਦੇ ਵਿੱਚ ਕਿਸਾਨਾਂ ਨੇ ਐਲਾਨ ਕਰਤਾ ਵੀ ਹੁਣ ਸਰਕਾਰ ਨੂੰ ਦੇਖੋ, ਸਰਕਾਰ ਕਿਸ ਨਤੀਜੇ ਤੇ ਪੁੱਜਦੀ ਆ, ਜਾਂ ਕਿਸਾਨਾਂ ਦੀ ਜਿੱਤ ਹੁੰਦੀ ਆ ਜਾਂ ਸਿਆਸੀ ਪਾਰਟੀਆਂ ਨੇ ਜਿਹੜੀਆਂ ਕਿਸਾਨਾਂ ਦੀਆਂ ਪਿੱਠ ਤੇ ਨੇ, ਕਿਸਾਨਾਂ ਦੇ ਨਾਲ ਖੜੀਆਂ ਨੇ, ਵੱਖ-ਵੱਖ ਪੰਜਾਬ 'ਚ ਮੁਜ਼ਾਹਰੇ ਕਰ ਰਹੀਆਂ ਨੇ। ਹੁਣ ਆਉਣ ਵਾਲੇ ਸਮੇਂ ਦੇ ਪੰਜਾਬ ਦੀ ਰਾਜਨੀਤੀ ਲੈਂਡ ਪੂਲਿੰਗ ਦੇ ਮਸਲੇ ਤੇ ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ
ਕਮਾਲ ਕਰਤੀ ਓਏ।
ਅੱਛਾ।